ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਲਓ ਜੀ, ਅੱਜ ਤਰੀਕ ਹੈਗੀ ਹੈ ਜੀ ਅੱਜ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਜਗ੍ਹਾ ਹੈਗੀ ਜੀ Kotkapura Mandi. ਤੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਮੰਡੀ ਦੇ। ਦੇਖੋ ਲਿਫਟਿੰਗ ਜਿਹੜੀ ਚੱਲੀ ਜਾਂਦੀ ਹੈ। ਆ ਦੇਖੋ ਜੀ, ਫੜ ਵੀ ਪੂਰੇ ਜਿਹੜੇ ਖਾਲੀ ਪਏ ਆ, ਕੋਈ ਐਸੀ ਕੋਈ ਖਾਸ ਦਿੱਕਤ ਹੈ ਨਹੀਂ ਗੀ। ਤੇ ਛੋਟੀਆਂ ਛੋਟੀਆਂ ਢੇਰੀਆਂ ਜੀ ਇੱਕ ਇੱਕ ਦੋ ਦੋ ਟਰਾਲੀਆਂ ਦੀਆਂ ਆ ਰਹੀਆਂ, ਕਿਸਾਨ ਵੀਰ ਲੈ ਕੇ ਆ ਰਹੇ ਆ। ਤੇ Kotkapura Mandi ਦੇ ਵਿੱਚ ਹਾਲਾਤ ਬਿਲਕੁਲ ਸਹੀ ਹੈ ਜੀ। ਤੇ ਬਾਸਮਤੀ ਦੀ ਬੋਲੀ ਜਿਹੜੀ ਐਤਵਾਰ ਬਾਈ ਜੀ ਨਹੀਂ ਹੁੰਦੀ ਤੇ ਸੋਮਵਾਰ ਹੋਊਗੀ ਜੀ, ਕੱਲ੍ਹ ਹੋਊਗੀ, ਕਹਿੰਦਾ ਭਾਵ ਕੱਲ੍ਹ ਨੂੰ ਗਿਆਰਾਂ ਵਜੇ ਜਿਹੜੀ ਬਾਸਮਤੀ ਦੀ ਬੋਲੀ ਹੋਊਗੀ, ਠੀਕ ਗਿਆਰਾਂ ਵਜੇ। ਉਹ ਵੀ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ। ਤੇ ਬਾਕੀ ਆਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਮੰਡੀ ਦੇ ਹਾਲਾਤ। ਦੇਖੋ ਜੀ, ਬਿਲਕੁਲ ਜਿਹੜਾ ਕੋਈ ਐਡਾ ਖਾਸ ਰਸ਼ ਨਹੀਂ ਹੈਗਾ। ਨਾਲ ਦੀ ਨਾਲ ਜਿਹੜਾ ਪੱਖਾ ਲੱਗੀ ਜਾ ਰਿਹਾ ਤੇ ਨਾਲ ਦੀ ਨਾਲ ਹੀ ਜਿਹੜਾ ਦੇਖੋ ਜੀ ਭਰਾਈ ਵੀ ਹੋ ਰਹੀ ਆ। ਤੇ ਦੇਖੋ ਜੀ ਲਿਫਟਿੰਗ ਲਿਫਟਿੰਗ ਵੀ ਹੋ ਰਹੀ ਆ। ਨਾਲ ਦੀ ਨਾਲ ਆਪਾਂ ਨੂੰ ਜਗ੍ਹਾ ਮਿਲੀ ਜਾਂਦੀ ਆ ਤੇ ਨਾਲ ਦੀ ਨਾਲ ਹੀ ਆਪਣਾ ਜਿਹੜਾ ਚੜਾਈ ਭਰਾਈ ਦਾ ਕੰਮ ਹੋ ਕੇ ਨਾਲ ਦੀ ਨਾਲ ਨਿਬੜੀ ਜਾਂਦਾ। ਇਧਰ ਦੇਖੋ ਜੀ, ਇੱਕ ਦੋ ਢੇਰੀਆਂ ਪੱਖਾ ਲੱਗ ਚੁੱਕਿਆ ਤੇ ਬਸ ਹੁਣ ਇਹਦੀ ਨਾਲ ਦੀ ਨਾਲ ਭਰਾਈ ਹੋ ਜੂਗੀ। ਦੇਖੋ ਜੀ, ਇਧਰ Kotkapura Mandi ਹੈ ਜੀ ਇਹ। ਤੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤਾਂ ਜੀ ਰੇਟ ਜਿਹੜਾ ਝੋਨੇ ਦਾ ਤਾਂ ਸਰਕਾਰੀ ਰੇਟ ਆ ਜੀ ਤੇਈ ਸੌ ਤੇ ਉਨਾਨਵੇਂ ਰੁਪਏ ਜੀ। ਤੇ ਬਾਸਮਤੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਜੀ ਬਾਸਮਤੀ ਦੇ ਜਿਹੜੇ ਰੇਟ ਆ ਉਹ ਅਠਾਈ ਸੌ ਤੋਂ ਲੈ ਕੇ ਬੱਤੀ ਸੌ ਤੱਕ ਹੈ ਜੀ। ਤੇ ਬਾਕੀ ਬਾਈ ਚੌਦਾਂ ਜ਼ੀਰੋ ਇੱਕ ਮੁੱਛਲ ਬਾਸਮਤੀ ਦਾ ਜਿਹੜਾ ਰੇਟ ਥੋੜ੍ਹਾ ਜਿਹਾ ਤੇਜ਼ ਆ ਜੀ, ਉਹ ਸਾਢੇ ਕੁ ਬੱਤੀ ਸੌ ਤੱਕ ਕੱਲ੍ਹ ਜਿਹੜਾ Kotkapura Mandi ਦੇ ਵਿੱਚ ਵਿਕਿਆ ਜੀ। ਤੇ ਪਰਸੋਂ ਵਿਕਿਆ ਜੀ ਬੱਤੀ ਸੌ ਤੇ ਸੱਤਰ ਰੁਪਏ ਤੱਕ, ਪਝੱਤਰ ਤੱਕ ਗਿਆ ਸੀਗਾ ਜੀ। ਆਹ ਦੇਖੋ ਜੀ ਹਾਲਾਤ ਤੁਸੀਂ ਦੇਖ ਸਕਦੇ ਜੀ, ਖੁੱਲ੍ਹਾ ਮਾਹੌਲ ਆ ਜੀ। ਦੇਖੋ ਰਾਸਤੇ ਬਿਲਕੁਲ ਕਲੀਅਰ ਆ, ਕੋਈ ਏਡੀ ਖਾਸ ਰਸ਼ ਵਾਲੀ ਗੱਲ ਹੈ ਨਹੀਂ ਅੱਜ ਐਤਵਾਰ ਕਰਕੇ ਜੀ। ਤੇ ਬਾਕੀ ਹਜੇ ਝੋਨੇ ਦਾ ਜਿਹੜਾ ਸੀਜ਼ਨ ਚੱਲੀ ਜਾਂਦਾ ਜੀ, ਬਾਸਮਤੀ ਦਾ ਜਿਹੜਾ ਸੀਜ਼ਨ ਅੱਜ ਥੋੜ੍ਹਾ ਜਿਹਾ ਡਾਊਨ ਆ, ਐਤਵਾਰ ਕਰਕੇ ਬੋਲੀ ਨਹੀਂ ਹੁੰਦੀ ਬਈ ਐਤਵਾਰ ਨੂੰ। ਇੱਧਰ ਦੇਖੋ ਜੀ ਪੱਖੇ ਲੱਗੀ ਜਾਂਦੇ ਆ ਤੇ ਨਾਲ ਦੀ ਨਾਲ ਜਿਹੜੇ ਕੰਡੇ ਵੀ ਚੱਲੀ ਜਾਂਦੇ ਆ ਤੇ ਨਾਲ ਦੀ ਨਾਲ ਲੋਡਿੰਗ ਹੋ ਰਹੀ ਆ। ਤੇ ਬਾਕੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਕਿਸੇ ਵੀਰ ਭਾਈ ਨੇ ਝੋਨਾ ਜਾਂ ਬਾਸਮਤੀ ਵੇਚਣੀ ਵੇਚਣੀ ਹੋਵੇ ਤਾਂ ਉਹ ਆਪਣੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਤੇ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜੀ। ਤੇ ਆਪਾਂ ਨਵੀਂ ਤੋਂ ਨਵੀਂ ਅਪਡੇਟ ਆਪਾਂ ਦਿੰਦੇ ਰਹਿੰਦੇ ਹਾਂ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਸਾਢੇ ਕੁ ਬਾਰਾਂ ਵਜੇ ਆਪਾਂ ਕੱਲ੍ਹ ਨੂੰ ਬਾਸਮਤੀ ਦੇ ਜਿਹੜੇ ਰੇਟਾਂ ਦੀ ਵੀਡੀਓ ਪਾਵਾਂਗੇ। ਤੇ ਇੱਧਰ ਦੇਖੋ ਹਾਲਾਤ ਦੇਖੋ ਜੀ, ਬਿਲਕੁਲ ਸਾਫ ਸੁਥਰਾ ਮਾਹੌਲ ਆ ਜੀ, ਕੋਈ ਏਡਾ ਖਾਸ ਪਿਛਲੀ ਵਾਰ ਵਾਲੀ ਦੇ ਕਾਰਨ ਜਿਹੜਾ ਪਿਛਲੀ ਵਾਰ ਬਹੁਤ ਦਿੱਕਤ ਆਈ ਸੀ ਲਿਫਟਿੰਗ ਦੀ, ਇਸ ਵਾਰ ਲਿਫਟਿੰਗ ਦੀ ਕੋਈ ਦਿੱਕਤ ਹੈ ਨਹੀਂ ਗੀ ਜੀ। ਨਾਲ ਦੀ ਨਾਲ ਚੜ੍ਹਾਈ ਭਰਾਈ ਹੋ ਕੇ ਤੇ ਕਿਸਾਨ ਜਿਹੜਾ ਵਿਹਲਾ ਹੋ ਰਿਹਾ ਜੀ। ਇੱਕ ਅੱਧੀ ਟਰਾਲੀ ਨਾਲੇ ਕਿਸਾਨ ਨੂੰ ਤਾਂ ਜੀ ਸ਼ਾਮ ਦੀ ਸ਼ਾਮ ਆਪਾਂ ਘਰੇ ਭੇਜ ਸਕਦੇ ਹਾਂ ਜੀ, ਕੋਈ ਦਿੱਕਤ ਨਹੀਂ। ਦੋ ਚਾਰ ਟਰਾਲੀਆਂ ਵਾਲੇ ਕਿਸਾਨ ਨੂੰ ਕੋਈ ਮਾੜੀ ਮੋਟੀ ਦਿੱਕਤ ਆਉਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਸ ਟਾਈਮ ਲੇਬਰ ਦੀ ਜਿਹੜੀ ਸ਼ਾਰਟੇਜ ਚੱਲਦੀ ਆ, ਪ੍ਰਵਾਸੀਆਂ ਨੂੰ ਜਿਹੜਾ ਇਸ ਟਾਈਮ ਮੰਡੀਆਂ ਦੇ ਵਿੱਚੋਂ ਘੱਟ ਕੰਮ ਮਿਲਿਆ ਜੀ ਅਤੇ ਘੱਟ ਆਏ ਆ ਜੀ ਪ੍ਰਵਾਸੀ। ਅਤੇ ਪੰਜਾਬੀ ਇਸ ਟਾਈਮ ਜਿਹੜਾ ਮੰਡੀਆਂ ਦਾ ਜਿਹੜਾ ਕੰਮ ਆਪਣੇ ਪੰਜਾਬੀ ਵੀਰ ਜਿਹੜੇ ਦੇਖ ਰਹੇ ਆ, ਬਹੁਤ ਖੁਸ਼ੀ ਦੀ ਗੱਲ ਆ ਜੀ, ਪੰਜਾਬ ਦੇ ਲੋਕਾਂ ਨੂੰ ਕੰਮ ਮਿਲ ਰਿਹਾ। ਅਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਹਰ ਇੱਕ ਪੰਜਾਬੀ ਭਰਾ ਦੀ ਮਦਦ ਕਰਿਆ ਕਰੋ ਬਾਈ ਜੀ। ਤੇ ਕਿਉਂਕਿ ਭਈਆਂ ਨੂੰ ਪੰਜਾਬ ਮੰਡੀਆਂ ਦੇ ਵਿੱਚੋਂ ਬਹੁਤ ਇਸ ਵਾਰ ਘੱਟ ਕੰਮ ਮਿਲਿਆ ਤੇ ਮੰਡੀ ਦੇ ਵਿੱਚ ਭਈਆਂ ਦਾ ਘੱਟ ਰਿਹਾ ਜੀ ਇਸ ਟਾਈਮ ਰੁਝਾਨ, ਬਹੁਤ ਘੱਟ ਆਏ ਆ ਇਸ ਵਾਰ ਮੰਡੀਆਂ ਦੇ ਵਿੱਚ। ਤੇ ਸਾਰਾ ਜਿਹੜਾ ਕੰਮ ਕਾਰ ਹੈ ਇਸ ਵਾਰ ਪੰਜਾਬੀ ਵੀਰ ਆਪਣੇ ਜਿਹੜੇ ਸੰਭਾਲ ਰਹੇ ਆ। ਦੇਖੋ ਸਾਹਮਣੇ ਪੰਜਾਬੀ ਵੀਰ ਆਪਣੇ ਜਿਹੜੇ ਗੱਡੀ ਲੋਡ ਕਰ ਰਹੇ ਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ ਇਹ ਆਪਣੇ ਲਈ ਤੇ ਪੰਜਾਬੀ ਵੀਰਾਂ ਨੂੰ ਆਪਣੇ ਨੂੰ ਕੰਮ ਮਿਲਦਾ। ਤੇ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜੀ, ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਕੱਲ੍ਹ ਨੂੰ ਮਿਲਦੇ ਆ ਜੀ ਠੀਕ ਸਾਢੇ ਗਿਆਰਾਂ ਬਾਰਾਂ ਵਜੇ ਆਪਾਂ ਬਾਸਮਤੀ ਦੀ ਬੋਲੀ ਤੇ। ਬਹੁਤ ਬਹੁਤ ਧੰਨਵਾਦ ਜੀ ਅੱਜ ਦੇ ਲਈ।